ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਈ ਸਾਧ ਸੰਗਤ ਜੀ, ਰਾਮ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਣੀ ਚ ਆਉਂਦਾ ਹੈ, ਮਰਨ ਲਖਾਏ ਮੰਡਲ ਮੇ ਆਏ, ਕਿ ਜਿਹੜਾ ਵਿਅਕਤੀ ਆਉਂਦਾ ਹੈ ਉਹ ਆਪਣਾ ਮਰਨਾ ਲਿਖਾ ਕੇ ਆਉਂਦਾ ਤੇ ਫਿਰ ਇਸ ਦੁਨੀਆ ਤੇ ਆਉਂਦਾ ਹੈ। ਔਰ ਮੈਨੂੰ ਸਮਝ ਨਹੀਂ ਆ ਰਹੀ ਅੱਜ ਕਿ ਮੈਂ ਆਪਣੀ ਸ਼ਰਧਾਂਜਲੀ ਸਮਾਗਮ ਆਪਣੇ ਇਸ ਰੰਗਲੇ ਸਾਥੀ ਨੂੰ ਕਿੱਥੋਂ ਸ਼ੁਰੂ ਕਰਾਂ ਤੇ ਕਿੱਥੋਂ ਖਤਮ ਕਰਾਂ। ਅਸੀਂ ਰੋਜ਼ਾਨਾ ਹੀ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਲੇਕਿਨ ਕਿਤੇ ਨਾ ਕਿਤੇ ਕਈ ਵਾਰੀ ਮਨ ਨੂੰ ਹੌਸਲਾ ਹੁੰਦਾ ਹੈ ਕਿ ਜਾਣ ਵਾਲਾ ਜਿਹੜਾ ਸਾਥੀ ਹੈ ਉਹ ਜ਼ਿੰਦਗੀ ਦਾ ਸਫ਼ਰ ਮੁਕੰਮਲ ਤੌਰ ਤੇ ਪੂਰਾ ਕਰਕੇ ਗਿਆ ਹੈ, ਜਾਣਾ ਸਭ ਨੇ। ਲੇਕਿਨ ਇਸ ਤਰ੍ਹਾਂ ਭਰ ਜਵਾਨੀ ਦੇ ਵਿੱਚ 40 ਸਾਲ ਦੀ ਉਮਰ ਦੇ ਵਿੱਚ ਚਲੇ ਜਾਣਾ ਔਰ ਜ਼ਿੰਦਗੀ ਦੇ ਸਾਰੇ ਕਾਰ ਵਿਹਾਰ ਵਿਚਾਲੇ ਛੱਡ ਜਾਣੇ, ਇਸ ਗੱਲ ਦੇ ਨਾਲ ਹਰ ਵਿਅਕਤੀ ਦੇ ਮਨ ਦੇ ਵਿੱਚ ਡਰ ਤੇ ਸਹਿਮ ਪੈਦਾ ਹੁੰਦਾ ਹੈ। ਸੋ ਮੈਂ ਇਹ ਸਮਝਦਾ ਕਿ ਸਣੀ ਦੇ ਜਾਣ ਦੇ ਨਾਲ ਸਾਨੂੰ ਬਹੁਤ ਵੱਡਾ, ਕਾਂਗਰਸ ਪਾਰਟੀ ਨੂੰ ਤਾਂ ਘਾਟਾ ਪਿਆ ਹੀ ਪਿਆ ਹੈ, ਲੇਕਿਨ ਸਮਾਜ ਨੂੰ, ਉਹਨਾਂ ਦੇ ਦੋਸਤਾਂ ਨੂੰ, ਮਿੱਤਰਾਂ ਨੂੰ, ਸਮਰਾਲੇ ਦੇ ਲੋਕਾਂ ਨੂੰ। ਔਰ ਮੈਂ ਗੁਰਕੀਰਤ ਸਿੰਘ ਜੀ ਨੂੰ ਸੁਣ ਰਿਹਾ ਸਾਂ, ਉਹਨਾਂ ਨੇ ਇੱਕ ਲਫ਼ਜ਼ ਕਹੇ ਕਿ ਸਣੀ ਦੇ ਵਿੱਚ ਸ਼ਮਤਾ ਸੀਗੀ ਇੱਕ ਚੰਗਾ ਆਗੂ ਬਣਨ ਦੀ, ਇੱਕ ਚੰਗਾ ਲੀਡਰ ਬਣਨ ਦੀ। ਲੀਡਰ ਕੇਵਲ ਉਹ ਨਹੀਂ ਹੁੰਦੇ ਜਿਹੜੇ ਚੁਣਾਵ ਜਿੱਤਦੇ ਹਨ, ਲੀਡਰ ਉਹ ਹੁੰਦੇ ਨੇ ਜਿਹੜੇ ਲੋਕਾਂ ਦਾ ਦਿਲ ਜਿੱਤਦੇ ਹਨ। ਤੇ ਸਣੀ ਜਿੰਨਾ ਦਿਲ, ਮੇਰਾ ਖਿਆਲ, ਮੈਂ ਸਾਰੀਆਂ ਰਾਜਸੀਆਂ ਪਾਰਟੀਆਂ ਦੇ ਲੋਕਾਂ ਨੂੰ ਇੱਥੇ ਬੈਠਾ ਵੀ ਵੇਖ ਰਿਹਾ ਔਰ ਵੱਖ-ਵੱਖ ਧੜਿਆਂ ਦੇ ਲੋਕ ਵੀ ਇੱਥੇ ਬੈਠੇ ਆ, ਲੇਕਿਨ ਮੈਂ ਇਹ ਸਮਝਦਾ ਕਿ ਉਸਨੇ ਆਪਣੇ ਪਿਆਰ ਦੀ ਖੁਸ਼ਬੂ ਔਰ ਜਿਹੜਾ ਸੱਚੇ ਲੀਡਰ ਵਾਲੀ ਜਿਹੜੀ ਕਹਾਣੀ ਤੇ ਗੱਲ ਹੈ, ਉਹ ਉਸ ਨੌਜਵਾਨ ਮੇਰੇ ਸਾਥੀ ਦੇ ਵਿੱਚ ਸੀ। ਔਰ ਮੈਂ ਉਹਨੂੰ 2008 ਤੋਂ ਜਾਣਦਾ ਸੀ। ਮੈਂ ਯੂਥ ਕਾਂਗਰਸ ਦਾ ਚੁਣਾਵ ਜਦੋਂ ਲੜਿਆ ਉਸ ਵੇਲੇ ਦੀ ਮੇਰੀ ਉਹਦੇ ਨਾਲ ਜਾਣ ਪਛਾਣ ਸੀ ਔਰ ਜਦੋਂ ਇਹ ਸੁਨੇਹਾ ਲੱਗਿਆ ਕਿ ਸਨੀ ਨਹੀਂ ਰਿਹਾ, ਤਾਂ ਸੱਚ ਜਾਣਿਓ ਪੈਰਾਂ ਦੇ ਥੱਲਿਓਂ ਜ਼ਮੀਨ ਨਿਕਲ ਗਈ ਤੇ ਆਪਣੇ ਮਨ ਨੂੰ ਇਹ ਹੋਇਆ ਕਿ ਮੈਂ ਵੀ ਆਪਣੇ ਪਰਿਵਾਰ ਨੂੰ ਸਾਰਾ ਕੁਝ ਆਪਣੇ ਜੀਵਨ ਦੇ ਬਾਰੇ ਜ਼ਰੂਰ ਦੱਸ ਦਿਆਂ। ਆਦਮੀ ਦੇ ਜਾਣ ਦਾ ਕੋਈ ਭਰੋਸਾ ਨਹੀਂ ਹੈ ਕਿ ਕਦੋਂ ਕਿਸਨੇ ਚਲੇ ਜਾਣਾ ਹੈ। ਜੇ ਸਨੀ ਵਰਗਾ ਵਿਅਕਤੀ ਜਾ ਸਕਦਾ ਹੈ, ਤਾਂ ਫਿਰ ਕੋਈ ਵੀ ਵਿਅਕਤੀ ਇਸ ਦੁਨੀਆ ਤੋਂ ਜਾ ਸਕਦਾ ਹੈ। ਬਹੁਤ ਹੀ ਅੰਤਾਂ ਦਾ ਦੁੱਖ ਹੈ। ਸਾਡੀ ਭੈਣ ਜਿਹਨੇ ਭਰ ਜਵਾਨੀ ਦੇ ਵਿੱਚ ਆਪਦੇ ਬੱਚਿਆਂ ਦੇ ਨਾਲ, ਕਹਿਣਾ ਬੜਾ ਸੌਖਾ ਹੈ ਕਿ ਵਿਧਵਾਪਣ ਕੱਟਣਾ, ਲੇਕਿਨ ਜਿਸ ਤਨ ਲੱਗੀਆਂ ਸੋਈ ਜਾਣੇ, ਕੌਣ ਜਾਣੇ ਪੀੜ ਪਰਾਈ। ਅੱਜ ਉਹਦਾ ਸਾਥੀ ਹੈ ਜਿਹੜਾ, ਉਹਦਾ ਸਾਈਂ ਹੈ, ਉਹ ਅੱਜ ਵਿਛੜ ਗਿਆ। ਉਹ ਮੰਜੇ ਤੇ ਰੋਜ਼ਾਨਾ ਜਦੋਂ ਘਰ ਦੇ ਅੰਦਰ ਦਾਖਲ ਹੁੰਦਾ ਹੋਣਾ ਸਣੀ, ਤੇ ਉਹਦੀ ਮੇਰੀ ਭੈਣ ਨੂੰ ਤੇ ਬੱਚਿਆਂ ਨੂੰ ਚਾਅ ਚੜ੍ਹ ਜਾਣਾ ਹੋਣਾ ਕਿ ਸਾਡਾ ਬਾਪ ਆ ਗਿਆ, ਮੇਰਾ ਸਾਥੀ ਆ ਗਿਆ। ਅੱਜ ਉਹ ਮੇਰੀ ਭੈਣ ਵਾਂਝੀ ਹੋ ਗਈ ਹੈ ਉਸ ਗੱਲ ਤੋਂ। ਬਾਪ ਤਾਂ ਪਹਿਲਾਂ ਹੀ ਚਲਾ ਗਿਆ ਬਚਪਨ ਦੇ ਵਿੱਚ, ਲੇਕਿਨ ਮਾਂ ਨੇ ਬਾਪ ਵਾਲਾ ਵੀ ਰੋਲ ਅਦਾ ਕੀਤਾ। ਅੱਜ ਉਹ ਮਾਂ ਜਿਹਦੇ ਸੁਪਨੇ ਸਨ ਕਿ ਮੈਨੂੰ ਅੰਤਿਮ ਸਮੇਂ ਮੇਰੀ ਅਰਥੀ ਨੂੰ ਕੰਧਾ ਸਣੀ ਦੇਗਾ, ਅੱਜ ਉਹ ਪੁੱਤ ਚਲਾ ਗਿਆ। ਮੇਰੀ ਮਾਂ ਹੈ ਜਿਹੜੀ, ਮੈਂ ਦਰਸ਼ਨ ਤਾਂ ਨਹੀਂ ਕੀਤੇ ਮੇਰੀ ਮਾਂ ਦੇ, ਲੇਕਿਨ ਮੈਂ ਕਲਪਨਾ ਕਰ ਸਕਦਾ ਹਾਂ ਕਿ ਜ਼ਿੰਦਗੀ 'ਚ ਕੇਵਲ ਸਰੀਰ ਰਹਿ ਜਾਂਦਾ ਹੈ। ਅਸਲ ਵਿੱਚ ਇਹੋ ਜਿਹੀਆਂ ਘਟਨਾਵਾਂ ਵਿਅਕਤੀ ਨੂੰ ਇੱਕ ਮਰਨ ਸਮਾਨ ਛੱਡ ਜਾਂਦੀਆਂ ਨੇ। ਮਰੇ ਨਾਲ ਮਰਿਆ ਨਹੀਂ ਜਾਂਦਾ, ਲੇਕਿਨ 9 ਮਹੀਨੇ ਢਿੱਡ 'ਚ ਰੱਖ ਕੇ ਆਪਦੇ ਪੁੱਤ ਨੂੰ ਵੱਡਾ ਜਵਾਨ ਕਰਕੇ, ਸਿਹਰੇ ਬੰਨ੍ਹ ਕੇ, ਵਿਆਹ ਕਰਕੇ ਤੇ ਸਾਰੇ ਸੁਪਨੇ ਵੇਖੇ ਹੋਣ, ਅੱਜ ਉਹ ਮਾਂ ਫੇਰ ਉਹੀ ਉਹਨੇ ਸਾਲ ਪਹਿਲਾਂ ਜਦੋਂ ਮੇਰੀ ਮਾਂ ਦੇ ਸਿਰ ਦਾ ਸਾਈਂ ਗਿਆ ਸੀ, ਅੱਜ ਉਹ ਮਾਂ ਵਿਚਾਰੀ ਆਪਣੇ ਆਪ ਨੂੰ ਸੋਚ ਰਹੀ ਹੋਣੀ ਹੈ ਕਿ ਸਣੀ ਦੀ ਥਾਂ ਤੇ ਮੈਂ ਮਰ ਜਾਂਦੀ, ਲੇਕਿਨ ਉਹਦੀ ਮੌਤ ਤਾਂ ਆਈ ਨਹੀਂ, ਉਹਨੇ ਸਾਰੇ ਦੁੱਖ ਦੇਖਣੇ ਆਪਣੀਆਂ ਅੱਖਾਂ ਦੇ ਵਿੱਚ। ਸੋ ਇਹ ਬੜੇ ਵੱਡੇ ਦੁੱਖ ਹੈ, ਬੜੀਆਂ ਵੱਡੀਆਂ ਸੱਟਾਂ ਨੇ ਇਹ ਜਿਨ੍ਹਾਂ ਨੇ ਪਿੰਡੇ ਤੇ ਹੰਡਾਈਆਂ, ਉਹ ਵਿਅਕਤੀ ਇਹ ਗੱਲ ਮਹਿਸੂਸ ਕਰ ਸਕਦੇ ਹਾਂ ਅਸੀਂ ਲੋਕ।
ਬੱਚੇ ਜਿਹੜੇ ਪਾਪਾ ਪਾਪਾ ਕਹਿੰਦੇ ਸੀ, ਅੱਜ ਜ਼ਿੰਦਗੀ ਭਰ ਦੇ ਵਿੱਚ, ਜ਼ਿੰਦਗੀ ਭਰ ਦੇ ਲਈ ਪਾਪਾ ਸ਼ਬਦ ਉਹਨਾਂ ਦੀ ਜ਼ਬਾਨ ਤੋਂ ਚਲਾ ਗਿਆ। ਅਸੀਂ ਇਹ ਬਚਪਨ ਦੇ ਵਿੱਚ ਬੜੀਆਂ ਸੱਟਾਂ ਜ਼ਿੰਦਗੀ ਦੀਆਂ ਖਾਧੀਆਂ, ਬੜੀਆਂ ਘਾਲਣਾਵਾਂ ਘਾਲੀਆਂ, ਪਰ ਮੈਨੂੰ ਇੱਕ ਗੱਲ ਦੀ ਤਸੱਲੀ ਹੈ ਜਿਹੜੀ ਮੈਂ ਅਕਸਰ ਕਿਸੇ ਦੇ ਭੋਗ ਤੇ ਨਹੀਂ ਵੇਖੀ। ਵੱਡੇ ਵੱਡੇ ਲੋਕਾਂ ਦੇ ਅੰਤਿਮ ਸੰਸਕਾਰਾਂ ਤੇ ਮੈਂ ਗਿਆ। ਅੱਜ ਨੌਜਵਾਨ ਸਾਥੀਆਂ ਨੇ, ਪਿੰਡਾਂ ਵਾਲਿਆਂ ਨੇ, ਸ਼ਹਿਰ ਵਾਲਿਆਂ ਨੇ ਆ ਇੱਕ ਜਿਹੜੇ ਪਾਏ ਹੈ, ਅਸੀਂ ਹਾਂ ਸਨੀ ਦੂਏ ਦੇ ਪਰਿਵਾਰ ਦੇ ਨਾਲ। ਇਸ ਹੌਸਲੇ ਦੇ ਨਾਲ ਮੈਨੂੰ ਲੱਗਦਾ ਕਿ ਸਨੀ ਦਾ ਪਰਿਵਾਰ ਅਗਲੀ ਜ਼ਿੰਦਗੀ ਨਿਭਾ ਲਏਗਾ, ਕਿਉਂਕਿ ਸਾਥੀ ਤੇ ਸੰਗੀ, ਦੋਸਤ ਤੇ ਮਿੱਤਰ ਤੇ ਭੈਣ ਤੇ ਭਰਾ ਇਹ ਚੰਗੇ ਮਿਲ ਜਾਣ ਤਾਂ ਜ਼ਿੰਦਗੀ ਦੇ ਵਿੱਚ ਔਖੇ ਪੈੜੇ ਤੈਅ ਹੋ ਜਾਂਦੇ ਨੇ। ਸੋ ਮਨ ਨੂੰ ਇਸ ਗੱਲ ਦੀ ਤਸੱਲੀ ਹੈ ਕਿ ਰੱਬਾ, ਜੇ ਤੂੰ ਐਡੀ ਅਣਹੋਣੀ ਕੀਤੀ ਹੈ, ਪਰ ਉਹਦੇ ਨਾਲ ਨਾਲ ਬਹੁਤ ਚੰਗੇ ਦੋਸਤ, ਮਿੱਤਰ, ਸਾਥੀ, ਸੱਜਣ ਦਿੱਤੇ ਹੈ। ਸਰਦਾਰ ਅਮਰੀਕ ਸਿੰਘ ਜੀ ਵੀ ਬੈਠੇ ਆ, ਰਾਜਾ ਗਿੱਲ ਸਾਹਿਬ ਬੈਠੇ ਆ, ਲੱਖਾ ਜੀ, ਦੁੱਲੋ ਸਾਹਿਬ, ਸਾਰੀਆਂ ਪਾਰਟੀਆਂ ਦੇ ਹੋਰ ਕਾਮਿਲ ਅਮਰ ਸਿੰਘ। ਸੱਚ ਮੈਂ ਦੱਸਣਾ ਚਾਹੁੰਦਾ, ਮੈਨੂੰ ਕੱਲ ਰਾਤ ਅਮਰ ਸਿੰਘ ਜੀ ਦਾ ਫੋਨ ਆਇਆ ਸੀ ਕਿ ਮੇਰੇ ਵੱਲੋਂ, ਉਹ ਵਿਦੇਸ਼ ਗਏ ਆ, ਸਰਕਾਰ ਨੇ ਭੇਜਿਆ ਉਹਨਾਂ ਨੂੰ, ਕਿ ਮੇਰੇ ਵੱਲੋਂ ਸਣੀ ਦੇ ਸਮਾਗਮ ਉਸ ਅੰਤਿਮ ਸਮੇਂ ਤੇ ਸ਼ਰਧਾ ਦੇ ਫੁੱਲ ਭੇਟ ਜ਼ਰੂਰ ਕਰਦੇ ਹੋ ਜੋ ਮੈਂ ਉਹਨਾਂ ਦੀ ਵੀ ਹਾਜ਼ਰੀ ਲਵਾਉਣਾ ਹੈ। ਤੇ ਅੰਤ ਵਿੱਚ ਮੈਂ ਪਰਿਵਾਰ ਨੂੰ ਇੱਕ ਗੱਲ ਦਾ ਵਿਸ਼ਵਾਸ ਦਿਵਾਉਣਾ ਹੈ ਕਿ ਅਸੀਂ ਸਾਰੇ ਲੋਕ ਤੁਹਾਡਾ ਪਰਿਵਾਰ ਬਣ ਕੇ ਤਾਂ ਜ਼ਿੰਦਗੀ ਰਵਾਂਗੇ। ਮੈਂ ਐਵੇਂ ਝੂਠ ਬੋਲਾਂ ਕਿ ਮੈਂ ਰੋਜ਼ ਸਮਰਾਲੇ ਆਵਾਂਗਾ, ਉਹ ਤਾਂ ਨਹੀਂ ਆਇਆ ਜਾਣਾ, ਲੇਕਿਨ ਜਦੋਂ ਲੋੜ ਪਈ ਮੇਰੀ ਮਾਂ ਨੂੰ ਜਾਂ ਮੇਰੀ ਭੈਣ ਨੂੰ ਜਾਂ ਮੇਰੇ ਬੱਚਿਆਂ ਨੂੰ, ਸਾਨੂੰ ਇੱਕ ਆਵਾਜ਼ ਮਾਰਿਓ ਤੇ ਅਸੀਂ ਤੁਹਾਡੀ ਇੱਕ ਆਵਾਜ਼ ਤੇ ਸਮਰਾਲੇ ਤੁਹਾਡੇ ਕੋਲੇ ਤੁਹਾਡਾ ਪੁੱਤ ਬਣ ਕੇ ਤੇ ਭਰਾ ਬਣ ਕੇ ਤੁਹਾਨੂੰ ਖੜੇ ਨਜ਼ਰ ਆਵਾਂਗੇ। ਇਸ ਗੱਲ ਦਾ ਮੈਂ ਪੂਰਨ ਤੁਹਾਨੂੰ ਕਾਂਗਰਸ ਪਾਰਟੀ ਵੱਲੋਂ ਤੇ ਆਪਣੇ ਸਾਥੀਆਂ ਵੱਲੋਂ ਤੇ ਆਪਦੇ ਵੱਲੋਂ ਯਕੀਨ ਦਿਵਾਉਣਾ ਹੈ। ਮੈਂ ਅਮਰ ਸਿੰਘ ਜੀ ਨਾਲ ਸਲਾਹ ਕਰਕੇ, ਕਿਉਂਕਿ ਇਹਨਾਂ ਚੀਜ਼ਾਂ ਨਾਲ ਸਣੀ ਨੇ ਮੁੜ ਵਾਪਸ ਨਹੀਂ ਆ ਜਾਣਾ, ਚਾਹੇ ਭੋਗ ਕਰ ਲੋ, ਚਾਹੇ ਸ਼ਰਧਾਂਜਲੀਆਂ ਦੇ ਲੋ, ਚਾਹੇ ਵੱਡੇ ਵੱਡੇ ਇਕੱਠ ਆ ਜਾਣ, ਸਣੀ ਨੇ ਮੁੜ ਮੁੜਨਾ ਨਹੀਂ ਹੈ। ਲੇਕਿਨ ਇਸ ਹੌਸਲੇ ਦੇ ਨਾਲ ਮੇਰੀ ਮਾਂ ਤੇ ਮੇਰੀ ਭੈਣ ਆਪਣੀ ਜ਼ਿੰਦਗੀ ਟਪਾ ਲੈਣਗੇ। ਅਮਰ ਸਿੰਘ ਜੀ ਨਾਲ ਸਲਾਹ ਕਰਕੇ, ਉਹਨਾਂ ਦੇ ਸੁਪੁੱਤਰ ਇੱਥੇ ਬੈਠੇ ਹੈ ਤੇ ਲੋਕਲ ਲੀਡਰਸ਼ਿਪ ਬਾਜਵਾ ਸਾਹਿਬ ਵੀ ਬੈਠੇ ਨੇ, ਸਾਹਨੇਵਾਲ ਵਾਲੇ ਸੋ ਸਲਾਹ ਕਰਕੇ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਯੋਗਦਾਨ ਪਾ ਕੇ ਸਾਨੂੰ ਸਨੀ ਦੀ ਯਾਦ ਦੇ ਵਿੱਚ ਕੁਝ ਨਾ ਕੁਝ ਸਮਰਾਲੇ ਵਿੱਚ ਬਣਾਉਣਾ ਚਾਹੀਦਾ, ਚਾਹੇ ਉਹ ਸਕੂਲ ਦੇ ਵਿੱਚ ਬਣਾਈਏ, ਚਾਹੇ ਕਿਤੇ ਵੱਖਰੀ ਜਗ੍ਹਾ ਦੇ ਵਿੱਚ ਬਣਾਈਏ, ਤਾਂ ਜੋ ਉਸ ਰੰਗਲੇ ਸਾਥੀ ਦਾ ਰਹਿੰਦੀ ਦੁਨੀਆ ਤੱਕ ਨਾਂ ਵੱਜਦਾ ਰਵੇ, ਲੋਕ ਜਾਂਦੇ ਆਉਂਦੇ ਪੜ੍ਹਦੇ ਰਹਿਣ ਕਿ ਇਹ ਸਾਡੇ ਉਸ ਪਿਆਰੇ ਰੰਗਲੇ ਸਾਥੀ ਦੀ ਯਾਦ ਦੇ ਵਿੱਚ ਆ ਚੀਜ਼ ਬਣਾਈ ਹੈ। ਸੰਦੀਪ ਸੰਧੂ ਜੀ ਵੀ ਇੱਥੇ ਪਹੁੰਚੇ ਨੇ, ਜਨਰਲ ਸੈਕਟਰੀ ਆਰਗੇਨਾਈਜੇਸ਼ਨ, ਮੈਂ ਉਹਨਾਂ ਦੀ ਵੀ ਹਾਜ਼ਰੀ ਲਵਾਉਣਾ ਹੈ। ਇੰਨੇ ਕੁ ਸ਼ਬਦਾਂ ਦੇ ਨਾਲ ਹਾਜ਼ਰੀ ਕਰਿਓ ਪ੍ਰਵਾਨ। ਪਰ ਮੇਰੀ ਮਾਂ ਤੇ ਮੇਰੀ ਭੈਣ ਨੂੰ ਕਹਿਣਾ ਚਾਹੁੰਦਾ ਕਿ ਤੁਹਾਨੂੰ ਹੁਣ ਸਨੀ ਬਣਨਾ ਪੈਣਾ ਹੈ ਤੇ ਤਕੜੇ ਰਹੋ, ਆਪਣੀ ਸਿਹਤ ਦਾ ਖਿਆਲ ਰੱਖੋ। ਜ਼ਿੰਦਗੀ ਨਾਲ ਐਸੀਆਂ ਲੜਾਈਆਂ ਲੜਨੀਆਂ ਪੈਣੀਆਂ। ਅਸੀਂ ਤਾਂ ਆਪ 6-6 ਸਾਲ ਦੀ ਉਮਰ ਦੇ ਵਿੱਚ ਆਪਦੀ ਮਾਂ ਤੇ ਬਾਪ ਨੂੰ ਗਵਾਇਆ ਹੈ। ਸੋ ਤਕੜੇ ਰਹਿ ਕੇ ਸਭ ਕੁਝ ਮਿਲ ਜਾਣਾ ਹੈ, ਲੇਕਿਨ ਸਾਨੂੰ ਦਿਲ ਤਕੜਾ ਕਰਨਾ ਪੈਣਾ ਹੈ। ਔਰ ਅੰਤ ਵਿੱਚ ਆਪਣੇ ਰੰਗਲੇ ਸਾਥੀ ਨੂੰ ਕਾਂਗਰਸ ਪਾਰਟੀ ਵੱਲੋਂ ਵਿਦਾਇਗੀ ਸਮਾਗਮ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਹੇ ਸੱਚੇ ਪਾਤਸ਼ਾਹ, ਮੇਰੇ ਭਰਾ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ੀਂ ਤੇ ਪਿੱਛੇ ਪਰਿਵਾਰ ਨੂੰ, ਸਾਥੀਆਂ ਸੰਗੀਆਂ ਨੂੰ ਰਹਿੰਦੀ ਦੁਨੀਆ ਤੱਕ ਅਗਲੀ ਜ਼ਿੰਦਗੀ ਇਹੋ ਜਿਹੀ ਤੱਤੀ ਹਵਾ ਨਾ ਲੱਗੇ, ਤੇਰੀ ਅਪਾਰ ਕਿਰਪਾ ਤੁਸੀਂ ਬਣਾਏ ਰੱਖਿਓ। ਇੰਨੇ ਸ਼ਬਦਾਂ ਦੇ ਨਾਲ ਹਾਜ਼ਰੀ ਕਰਿਓ ਪ੍ਰਵਾਨ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਰਾਮ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।